ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਨਹੀਂ ਹੈ।
Babushahi time ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੂ ਗੁਪਤਾ। ਅੱਜ ਪੰਜਾਬ ਪ੍ਰੈੱਸ ਕਲੱਬ ਜਲੰਧਰ ਦੇ ਵਿੱਚ ਫੋਟੋ ਅਤੇ ਚਿੱਤਰਕਾਰੀ ਦੀ ਇੱਕ ਪ੍ਰਦਰਸ਼ਨਕਾਰੀ ਲਗਾਈ ਗਈ ਹੈ, ਜਿਸ ਦੇ ਵਿੱਚ ਅਸੀਂ ਇੱਕ ਤਸਵੀਰ ਕਾਫੀ ਖਾਸ ਅਤੇ ਦਿਲ ਜਿਹੜਾ ਹੈਗਾ ਹੈ ਉਹ ਭਾ ਦੇਣ ਵਾਲੀ ਜਿਹੜੀ ਹੈਗੀ ਉਹ ਤਸਵੀਰਾਂ ਤੁਹਾਡੇ ਤੱਕ ਅਸੀਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਇਹ ਤੁਸੀਂ ਜ਼ਰੂਰ ਇੱਕ ਖਾਸ ਤਸਵੀਰ ਜ਼ਰੂਰ ਦੇਖੋ। ਇਹ ਲਿਖਾਈ ਤੁਸੀਂ ਦੇਖਦੇ ਹੋਵੋਗੇ ਜਦੋਂ ਵੀ, ਤਾਂ ਤੁਹਾਡਾ ਦਿਲ ਜਿਹੜਾ ਹੈਗਾ ਉਹ ਇਹ ਲਿਖਾਈ ਮੋਹ ਲੈਂਦੀ ਹੋਵੇਗੀ। ਬਚਪਨ ਦੇ ਵਿੱਚ ਜਦੋਂ ਤੁਸੀਂ ਸਕੂਲ ਟਾਈਮ ਪੜ੍ਹਦੇ ਹੋਵੋਗੇ ਜਾਂ ਕੋਈ ਇੱਦਾਂ ਦੀਆਂ ਲਿਖਾਈਆਂ ਦੇਖਦਾ ਹੋਵੇਗਾ, ਤਾਂ ਉਹ ਹਮੇਸ਼ਾ ਇਹ ਸੋਚਦਾ ਹੋਵੇਗਾ ਕਿ ਇੱਦਾਂ ਦੀਆਂ ਚੀਜ਼ਾਂ ਕੌਣ ਲਿਖਦਾ ਹੈ, ਇਹ ਅੱਖਰ, ਅਜਿਹੇ ਅੱਖਰ, ਇੰਨੇ ਅੱਛੇ ਅੱਖਰ ਲਿਖ ਕੇ ਪਰੋਂਦਾ ਕੌਣ ਹੋਵੇਗਾ। ਬੜੇ ਲੋਕ ਨੇ, ਹਰੇਕ ਵਿਅਕਤੀ ਦੀ ਹਰੇਕ ਤਰੀਕੇ ਦੀ ਲਿਖਾਈ ਹੁੰਦੀ ਹੈ। ਅਸੀਂ ਵੀ ਬਚਪਨ ਦੇ ਵਿੱਚ ਜਦੋਂ ਲਿਖਦੇ ਹੁੰਦੇ ਹਾਂ ਤਾਂ ਪ੍ਰੋਪਰ ਤਰੀਕੇ ਦੀ ਸਾਡੀ ਲਿਖਾਈ ਜਿਹੜੀ ਹੈ ਉਸ ਤਰੀਕੇ ਦੀ ਨਹੀਂ ਬਣਦੀ ਹੈ। ਪਰ ਅੱਜ ਸਾਡੇ ਨਾਲ ਜੋ ਇਨਸਾਨ ਸ਼ਖਸ ਮੌਜੂਦ ਨੇ, ਉਹਨਾਂ ਦੀ ਲਿਖਾਈ ਇੰਨੀ ਖੂਬਸੂਰਤ ਹੈ ਕਿ ਉਹਨਾਂ ਨੇ ਉਸ ਲਿਖਾਈ ਨੂੰ ਜਿਹੜਾ ਹੈਗਾ ਹੈ ਉਹ ਪੇਂਟਿੰਗਸ ਦੇ ਵਿੱਚ ਤਬਦੀਲ ਕੀਤਾ ਹੋਇਆ ਹੈ ਲੋਕਾਂ ਤੱਕ ਪਹੁੰਚਾਉਣ ਦੇ ਲਈ। ਅਸੀਂ ਗੱਲਬਾਤ ਜਿਹੜੀ ਹੈਗੀ ਉਹ ਖਾਸ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬੜਾ ਦੇਖ ਕੇ ਬੜੇ ਮਨ ਨੂੰ ਜਿਹੜਾ ਹੈਗਾ ਸਕੂਨ ਵੀ ਮਿਲਦਾ, ਇੱਕ ਤਾਂ ਖੁਸ਼ ਵੀ ਹੁੰਦਾ ਹੈ, ਤੇ ਇੱਕ ਚੀਜ਼ ਇਹ ਵੀ ਮਨ ਦੇ ਵਿੱਚ ਸੋਚਣ ਨੂੰ ਮਿਲਦੀ ਹੈ ਕਿ ਯਾਰ ਸਾਡੀ ਲਿਖਾਈ ਅਜਿਹੀ ਕਿਉਂ ਨਹੀਂ ਹੈਗੀ ਹੈ। ਇਹ ਕਿੰਨੇ ਚਿਰ ਦੀ ਤੁਹਾਡੀ ਪ੍ਰੈਕਟਿਸ, ਕਿੰਨੇ ਸਾਲ ਦਾ ਤਜਰਬਾ ਤੁਹਾਡਾ ਹੈ ਜਿਹੜਾ ਇਹ ਲਿਖਾਈ ਇੰਨੀ ਸੋਹਣੀ ਤੇ ਇਸ ਤਰੀਕੇ ਦੀ ਤੁਸੀਂ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਇਸ ਕੰਮ ਨੂੰ ਪਸੰਦ ਕਰਨ ਵਾਸਤੇ। ਬਾਕੀ ਰਹੀ ਗੱਲ ਮੇਰੀ, ਤੇ ਮੈਂ ਤੇ ਐਕਚੁਅਲੀ ਬਚਪਨ ਦੇ ਵਿੱਚ ਫੱਟੀਆਂ ਲਿਖਦਾ ਸੀਗਾ ਤੇ ਮੈਨੂੰ ਮਤਲਬ ਇਹਨਾਂ ਕਲਮਾਂ ਬਾਰੇ ਜਾਂ ਕੋਈ ਜਾਣਕਾਰੀ ਸੀ, ਬਟ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਅਸੀਂ ਵਿਸਰ ਚੁੱਕੇ ਹਾਂ। ਔਰ ਆਪਣੀ ਕੋਸ਼ਿਸ਼ ਹੈ ਕਿ ਅਸੀਂ ਜਿਹੜੀਆਂ ਵਿਸਾਰੀਆਂ ਹੋਈਆਂ ਚੀਜ਼ਾਂ ਨੇ, ਉਹ ਆਰਟ ਹੈ, ਉਸ ਨੂੰ ਅੱਗੇ ਅਗਲੀ ਪੀੜ੍ਹੀ ਨੂੰ ਅਸੀਂ ਦਈਏ ਔਰ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਇਹ ਕੰਮ ਸੀਗਾ, ਕਿਉਂਕਿ ਬਹੁਤ ਸਿੰਪਲ ਕੰਮ ਹੈਗਾ ਇਹ, ਕੋਈ ਐਡਾ ਰੋਕਟ ਸਾਇੰਸ ਨਹੀਂ ਹੈਗੀ ਆਪਣੀ ਲਿਖਾਈ ਨੂੰ ਇੰਪਰੂਵ ਕਰਨਾ, ਸਿਰਫ ਸਬਰ ਦੇ ਨਾਲ ਕੰਮ ਕਰਨਾ। ਤੇ ਜੇ ਤੁਸੀਂ 10 ਮਿੰਟ ਰੋਜ਼ ਕੰਮ ਕਰ ਸਕਦੇ ਆ ਤੇ 15 ਦਿਨ ਬਾਅਦ ਤੁਹਾਡੀ ਜਿਹੜੀ ਲਿਖਾਈ ਆ ਉਹ ਇਸ ਤੋਂ ਵੀ ਬੈਟਰ ਹੋ ਸਕਦੀ ਹੈ ਜੀ।
ਅੱਛਾ, ਮੈਂ ਵੈਸੇ ਇੱਦਾਂ ਦੀਆਂ ਲਿਖਾਈਆਂ, ਮੈਂ ਕੀ ਬਹੁਤ ਲੋਕਾਂ ਨੇ ਜੋ ਪੜ੍ਹਦੇ ਹੋਣਗੇ, ਉਹ ਇੱਦਾਂ ਦੀਆਂ ਲਿਖਾਈਆਂ ਜਾਂ ਤਾਂ ਕਿਤਾਬਾਂ ਦੇ ਵਿੱਚ ਦੇਖਦੇ ਸੀਗੇ ਜਾਂ ਤਾਂ ਸ਼ਾਇਰੀ ਦੀਆਂ ਬੁੱਕਾਂ ਦੇ ਵਿੱਚ ਦੇਖਦੇ ਸੀਗੇ। ਇਹ ਮਤਲਬ ਇਹ ਤੁਹਾਨੂੰ ਕਦੋਂ ਤੋਂ ਰਿਹਾ ਕਿ ਇੱਦਾਂ ਦੀ ਲਿਖਾਈ ਕੀਤੀ ਜਾਵੇ? ਇਹ ਫੌਂਟ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਇਸ ਫੌਂਟ ਨੂੰ ਕੀ ਕਿਹਾ ਜਾਂਦਾ ਹੈ?
ਨਹੀਂ, ਇਹ ਐਕਚੁਅਲੀ ਨਾਰਮਲ ਬੁਕਿਸ਼ ਫੌਂਟ ਹੈ ਔਰ ਮੇਰੀ ਕੋਸ਼ਿਸ਼ ਹੈ ਮੈਂ ਆਪਣੀ ਜਿਹੜੀ ਲਿਖਾਈ ਆ ਉਹਨੂੰ ਬਿਲਕੁਲ ਸਧਾਰਨ ਰੱਖਾਂ, ਫੌਂਟਸ ਨੂੰ ਵਿਗਾੜਾਂ ਨਾ, ਕਿਉਂਕਿ ਮੇਰਾ ਜੋ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਬੰਦਾ ਮੈਸੇਜ ਦੇਖੇ, ਉਹ ਡਾਇਰੈਕਟਲੀ ਕਨੈਕਟ ਹੋ ਜਾਵੇ ਉਹਦੇ ਨਾਲ, ਨਾ ਕਿ ਉਹ ਪਹਿਲਾਂ ਸੋਚੇ ਕਿ ਕੀ ਲਿਖਿਆ ਹੈ, ਇਹਦਾ ਆਹ ਮਤਲਬ ਹੋ ਸਕਦਾ, ਇਹਦਾ ਆਹ ਮਤਲਬ ਹੋ ਸਕਦਾ। ਇਸ ਤਰ੍ਹਾਂ ਦੀ ਮੇਰੀ ਕੋਸ਼ਿਸ਼ ਨਹੀਂ ਹੈ, ਸਿੰਪਲ ਕੰਮ ਹੈ। ਔਰ ਉਸ ਤੋਂ ਇਲਾਵਾ ਸਰ, ਬਾਕੀ ਜਿਹੜਾ ਜੋ ਕੁਛ ਹੈ ਕਿ ਅਲੱਗ-ਅਲੱਗ ਟੈਕਨੀਕਸ ਨੇ, ਅਲੱਗ-ਅਲੱਗ ਮਤਲਬ ਮੀਡੀਅਮ ਯੂਜ਼ ਕੀਤੇ ਨੇ, ਜਿਸ ਤਰ੍ਹਾਂ ਪੇਂਟਿੰਗ ਬ੍ਰਸ਼ ਨੇ, ਵਾਟਰ ਕਲਰਸ ਨੇ, ਤਾਂ ਕਿ ਜਿਹੜਾ ਕੰਮ ਹੈ ਉਹ ਦਿਲ ਖਿੱਚਵਾਂ ਹੋਵੇ ਬਸ।
ਅੱਛਾ, ਮਤਲਬ ਤਰੀਕੇ ਨਾਲ ਬੜਾ, ਮੈਂ ਵੈਸੇ ਵੀ ਦੇਖ ਰਿਹਾ ਹੈਗਾ ਵਾਂ, ਵਾਕਈ ਬੜਾ ਦਿਲ ਖਿੱਚਵਾਂ ਤੁਸੀਂ ਜਿਹੜਾ ਹੈਗਾ ਉਹ ਲਿਖਿਆ ਹੋਇਆ ਹੈ। ਅੱਛਾ, ਇਹ ਚੀਜ਼ਾਂ ਜੋ ਤੁਸੀਂ ਲਿਖਦੇ ਹੋ, ਇਹਨਾਂ ਨੂੰ ਕਿੱਥੋਂ ਤੁਸੀਂ ਜਿਹੜਾ ਹੈਗਾ ਪੜ੍ਹਦੇ ਹੋ, ਕਿੱਥੋਂ ਤੁਸੀਂ ਦੇਖਦੇ ਹੋ, ਕਿੱਥੋਂ ਸਮਝਦੇ ਹੋ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੈਗਾ ਉਤਾਰਦੇ ਹੋ ਆਪਣੇ?
ਹਾਂਜੀ, ਇਹ ਸਰ ਜੋ ਕੁਝ ਵੀ ਆਪਾਂ ਮਤਲਬ ਅੱਗੇ ਆਪਣੇ ਪੇਸ਼ ਕਰਨਾ ਹੁੰਦਾ ਤੇ ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਸੋ ਮੈਂ ਕਾਫੀ ਕਿਤਾਬਾਂ ਨੂੰ ਪੜ੍ਹਦਾ, ਸੋਸ਼ਲ ਮੀਡੀਆ ਤੇ ਕਾਫੀ ਰੀਲਸ ਵਗੈਰਾ ਦੇਖਦਾ ਜਾਂ ਕੁਛ ਇਸ ਤਰ੍ਹਾਂ ਦਾ ਮਟੀਰੀਅਲ ਦੇਖਦਾ, ਅਲੱਗ-ਅਲੱਗ ਐਜੂਕੇਸ਼ਨਲ ਮੂਵੀਜ਼ ਦੇਖਦਾ, ਜਿੱਥੋਂ ਕੋਟੇਸ਼ਨਸ ਵਗੈਰਾ ਮਿਲ ਜਾਣ ਜਾਂ ਕੁਛ ਇਸ ਤਰ੍ਹਾਂ ਦਾ ਮੈਟਰ ਮਿਲ ਜਾਵੇ ਜਿਹੜਾ ਆਪਾਂ ਅਗਲੀ ਜਨਰੇਸ਼ਨ ਨੂੰ ਜਾਂ ਆਪਣੇ ਸਾਥੀਆਂ ਨੂੰ ਦਿਖਾ ਸਕੀਏ ਇੱਕ ਵੱਖਰੇ ਤਰੀਕੇ ਦੇ ਨਾਲ।
ਅੱਛਾ। ਅੱਛਾ, ਮੈਂ ਦੇਖ ਰਿਹਾ ਤੁਸੀਂ ਮਤਲਬ ਜਿਵੇਂ ਇਹ ਸਲੇਟੀ ਦੇ ਨਾਲ ਲਿਖ ਰਹੇ ਹੋ ਤੇ ਇੱਕ ਤੁਸੀਂ ਪੇਪਰ ਬੜਾ ਅੱਛਾ ਇਸਤੇਮਾਲ ਕਰ ਰਹੇ ਹੋ।
ਜੀ।
ਪਹਿਲਾਂ ਤਾਂ ਇਹ ਜ਼ਰੂਰ ਦੱਸਿਓ ਇਹ ਕਿਸ ਚੀਜ਼ ਦਾ ਪੇਪਰ ਹੈ, ਇਹ ਕਿਵੇਂ ਸਲੇਟੀ ਜਿਹੜੀ ਹੈਗੀ ਹੈ ਬਣਦੀ ਹੈ, ਇਹ ਬਣਤਰ, ਅਤੇ ਉਹ ਇੱਕ ਲਿਫਾਫੇ ਦੇ ਵਿੱਚ ਤੁਸੀਂ ਮੇਰੇ ਖਿਆਲ ਨਾਲ ਮਿੱਟੀ ਹੈ ਜਾਂ ਫਿਰ ਕੁਝ, ਉਹ ਕੀ ਚੀਜ਼ ਹੈ?
ਗਾਚੀ ਗਾਚੀ। ਜਿਸ ਤਰ੍ਹਾਂ ਪੁਰਾਣੇ ਸਮੇਂ 'ਚ ਆਪਾਂ ਫੱਟੀਆਂ ਲਿਖਦੇ ਹੁੰਦੇ ਸੀਗੇ ਤੇ ਉਹਨੂੰ ਗਾਚੀ ਦੇ ਨਾਲ, ਮੁਲਤਾਨੀ ਮਿੱਟੀ ਹੈ ਇਹ, ਜਿਹਦੇ ਨਾਲ ਅੱਜ ਕੱਲ੍ਹ ਵੀ ਯੂਜ਼ ਕਰਦੇ ਨੇ ਲੇਡੀਜ਼, ਸੋ ਉਹਦੇ ਨਾਲ ਉਹਨੂੰ ਪੋਚਦੇ ਸੀਗੇ, ਫਿਰ ਉਸ ਦੇ ਉੱਪਰ ਟੀਚਰ ਅੱਖਰ ਉੱਕਰ ਕੇ ਦਿੰਦਾ ਸੀ ਔਰ ਜਿਹੜੇ ਬੱਚੇ ਸੀ ਉਹਨੂੰ ਲਿਖਦੇ ਸੀਗੇ। ਬਟ ਹੁਣ ਦੇ ਕੇਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਿਰਫ ਕਾਪੀਆਂ ਦੇ ਉੱਪਰ ਹੈ ਔਰ ਪ੍ਰਿੰਟਡ ਬੁੱਕਸ ਆਉਂਦੀਆਂ ਹੈਗੀਆਂ, ਉਹ ਫੀਲਿੰਗ ਐਡ ਨਹੀਂ ਹੁੰਦੀ, ਉਹ ਕਨੈਕਸ਼ਨ ਐਡ ਨਹੀਂ ਹੁੰਦਾ ਜਿਹੜਾ ਉਹਦੇ ਨਾਲ ਹੁੰਦਾ ਸੀਗਾ। ਬਾਕੀ ਇਹ ਇੱਕ ਕਲਮ ਹੈ, ਨਾਰਮਲ ਕਾਨੇ ਦੀ ਬਣਦੀ ਆ, ਆਮ ਦਰਿਆਵਾਂ ਦੇ ਕੰਢਿਆਂ 'ਤੇ ਕਾਨਾ ਮਿਲ ਜਾਂਦਾ ਹੈਗਾ, ਔਰ ਇਸ ਨੂੰ ਘੜ ਕੇ ਜਿਹੜਾ ਸੀਗਾ ਅਸੀਂ ਫੱਟੀ ਦੇ ਉੱਪਰ ਲਿਖਦੇ ਸੀਗੇ। ਜੀ
ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿ ਇਹ ਐਕਚੁਅਲ ਦੇ ਵਿੱਚ ਚੀਜ਼ ਕੀ ਹੈਗੀ ਹੈ। ਵੈਸੇ ਲੋਕਾਂ ਨੇ ਦੇਖਿਆ ਤਾਂ ਬਹੁਤ ਹੋਵੇਗਾ, ਮੇਰੇ ਖਿਆਲ ਨਾਲ ਬਹੁਤ ਦੇਖਦੇ ਨੇ, ਬਟ ਲੋਕਾਂ ਨੂੰ ਨਹੀਂ ਪਤਾ ਕਿ ਇਹ ਕਿਹੜੇ ਦਰੱਖਤ ਦੀ ਹੈਗੀ ਹੈ, ਕਿਹੜੇ ਚੀਜ਼ ਦੀ ਹੁੰਦੀ ਹੈ।
ਜੀ। ਇੱਕ ਦਰਿਆਵਾਂ ਦੇ ਕੰਢੇ ਤੇ ਘਾਹ ਉੱਗਦਾ, ਜਿਹਨੂੰ ਕਾਹ ਬੋਲਦੇ ਹਾਂ ਆਪਾਂ, ਹਾਂਜੀ, ਸਰਕੜਾ ਬੋਲਦੇ ਹਾਂ।
ਹਾਂ ਹਾਂ।
ਇਹ ਉਹ ਉਸ ਦਾ ਵਿੱਚੋਂ ਉਹਦੇ ਵਿੱਚੋਂ ਮਤਲਬ ਬਹੁਤ ਕਹਿ ਲਓ ਕਿ ਬਹੁਤ ਸਸਤੀ ਆਈਟਮ ਹੈਗੀ ਆ, ਬਟ ਅੱਜ ਕੱਲ੍ਹ ਮਾਰਕੀਟਿੰਗ ਦਾ ਜ਼ਮਾਨਾ ਹੈਗਾ, ਇਹ ਇੱਥੇ ਹਰ ਚੀਜ਼ ਨੂੰ ਸਪੈਸ਼ਲ ਬਣਾ ਕੇ ਵੇਚਿਆ ਜਾਂਦਾ।
ਪੈਸੇ ਵਿੱਚ। ਅੱਛਾ, ਵੈਸੇ ਤਾਂ ਮੈਂ ਚਲੋ ਪੁੱਛਣਾ ਤਾਂ ਨਹੀਂ ਚਾਹੀਦਾ, ਇਹਦਾ ਰੇਟ ਕੀ ਹੋਵੇਗਾ ਵੈਸੇ ਜੇ ਲੈਣ ਜਾਈਏ?
ਕੁਛ ਵੀ ਨਹੀਂ ਹੈ ਯਾਰ, ਕੁਛ ਵੀ ਨਹੀਂ ਹੈ।
ਅੱਛਾ, ਫ੍ਰੀ ਦੇ ਵਿੱਚ?
ਬਿਲਕੁਲ, ਮੈਂ ਤਾਂ ਫ੍ਰੀ ਦਿੰਦਾ ਜੀ।
ਅੱਛਾ, ਤੁਸੀਂ ਫ੍ਰੀ ਦਿੰਦੇ ਹੈਗੇ ਹੋ।
ਬਿਲਕੁਲ।
ਵੈਸੇ ਮਾਰਕੀਟ ਦੇ ਵਿੱਚ?
ਪਤਾ ਨਹੀਂ ਕੀ ਚਾਰਜ ਕਰਦੇ ਨੇ, ਕੋਈ 50, 100, 200, 500, ਕੁਛ ਵੀ ਚਾਰਜ ਕਰ ਸਕਦੇ ਨੇ।
ਅੱਛਾ, ਮਤਲਬ ਇਸ ਦਾ ਕੋਈ, ਹਾਂ, ਵੈਸੇ ਇਹਦਾ ਕੋਈ ਰੇਟ ਨਹੀਂ ਹੈਗਾ, ਜਿੱਥੋਂ ਮਰਜ਼ੀ ਕਰ ਲਈਏ।
ਮਤਲਬ ਐਕਸਕਲੂਸਿਵ ਬਣਾ ਕੇ ਤਾਂ ਆਪਾਂ ਕੁਛ ਵੀ ਕਰ ਸਕਦੇ ਹਾਂ। ਜੀ ਜੀ ਜੀ।
ਅੱਛਾ, ਇੱਕ ਤੁਸੀਂ ਇਹ ਕੀ ਇਸ ਚੀਜ਼ ਦਾ ਪੇਪਰ ਹੈਗਾ?
ਇਹ ਸਰ ਹੈਂਡਮੇਡ ਪੇਪਰ ਹੈ, ਇਹ ਐਕਚੁਅਲੀ ਕਾਟਨ ਮਿਕਸ ਕੀਤੀ ਹੈ ਇਹਦੇ ਵਿੱਚ, ਜਿਹਦੇ ਨਾਲ ਜਿਹੜੀ ਸ਼ਾਹੀ ਆ ਉਹ ਫੈਲਦੀ ਨਹੀਂ ਇਹਦੇ ਉੱਤੇ, ਔਰ ਉਹ ਕਾਫੀ ਦੇਰ ਦੇਰ ਤੱਕ ਜਿਹੜੀ ਆ ਐਜ਼ it is ਰਹਿੰਦੀ ਹੈ, ਮਤਲਬ ਇਹ ਕਾਗਜ਼ ਖਰਾਬ ਨਹੀਂ ਹੁੰਦਾ, ਔਰ ਤਕਰੀਬਨ 100 ਸਾਲ ਤੱਕ ਇਹਦੀ ਲਾਈਫ ਹੋਏਗੀ। ਜੀ।
ਅੱਛਾ, ਇਹ ਤੁਸੀਂ ਆਪ ਬਣਾਉਂਦੇ ਹੋ ਜਾਂ ਫਿਰ ਖਰੀਦ ਪਰਚੇਸ ਕਰਦੇ ਹੋ?
ਨਹੀਂ ਨਹੀਂ, ਇਹ ਮੈਂ ਪਰਚੇਜ਼ ਕਰਦਾ ਜੀ। ਜੀ।
ਕਿੰਨੇ ਕਿੰਨੇ ਚਿਰ ਇਹਦੀ ਮਿਲ ਜਾਂਦੀ ਹੈ?
ਸਰ, ਅਲੱਗ-ਅਲੱਗ ਰੇਟਸ ਨੇ। ਹੁਣ ਇਹ ਹੋ ਸਕਦਾ ਕੋਈ ਚੀਜ਼ 10 ਰੁਪਏ ਤੋਂ ਲੈ ਕੇ 10,000 ਰੁਪਏ ਦੀ ਵੀ ਮਿਲਦੀ ਹੋਵੇ, ਕਿਉਂਕਿ ਇਹ ਕੰਮ 'ਤੇ ਡਿਪੈਂਡ ਕਰਦਾ ਤੁਸੀਂ ਕਿਹੋ ਜਿਹਾ ਕੰਮ ਕਰਨਾ ਹੈ, ਅਗਲੇ ਦੀ ਕਿਹੋ ਜਿਹੀ ਡਿਮਾਂਡ ਹੈ, ਤੇ ਉਹ ਡਿਪੈਂਡ ਕਰਦਾ ਜੀ ਉਸ 'ਤੇ। ਕਿਉਂਕਿ ਮੈਂ ਇਕੱਲਾ ਇਹ ਨਹੀਂ, ਵਰਲਡ 'ਤੇ ਅਮੈਰੀਕਾ ਤੋਂ, ਇੰਗਲੈਂਡ ਤੋਂ, ਫਰਾਂਸ ਤੋਂ, ਮਤਲਬ ਅਲੱਗ-ਅਲੱਗ ਤਰ੍ਹਾਂ ਤੋਂ ਜਿੱਥੋਂ ਵੀ ਮੈਨੂੰ ਕੋਈ ਸਪੈਸ਼ਲ ਚੀਜ਼ ਮਿਲਦੀ ਆ, ਅਲੱਗ ਤਰ੍ਹਾਂ ਦਾ ਪੇਪਰ ਮਿਲਦਾ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਉਹਨੂੰ ਟਰਾਈ ਕਰਾਂ ਤੇ ਲੋਕਾਂ ਸਾਹਮਣੇ ਵੱਖਰੇ ਤਰੀਕੇ ਨਾਲ ਆਪਣੇ।
ਅੱਛਾ, ਹੁਣ ਤੱਕ ਕਿਹੜਾ ਪੇਪਰ ਸਭ ਤੋਂ ਬਿਹਤਰੀਨ ਤੁਹਾਨੂੰ ਲੱਗਿਆ?
ਨਾਰਮਲ ਪੇਪਰ ਸਰ, ਇੱਕ ਕੈਂਸਨ ਕੰਪਨੀ ਦਾ ਪੇਪਰ ਹੈਗਾ ਇਹ ਵਾਲਾ। ਇਹ ਨਾਰਮਲ ਪੇਪਰ ਮਤਲਬ ਨਾਰਮਲੀ ਯੂਜ਼ ਕਰਦੇ ਹਾਂ, ਬਹੁਤ ਹੀ ਅੱਛਾ ਹੈਗਾ, ਰੀਜ਼ਨੇਬਲ ਹੈ, ਰੇਟ ਵਾਈਜ਼ ਵੀ ਕੋਈ ਜ਼ਿਆਦਾ ਨਹੀਂ ਹੈ ਔਰ ਇਹਦੇ ਰਿਜ਼ਲਟ ਬਹੁਤ ਹੀ ਵਧੀਆ ਨੇ।
ਅੱਛਾ, ਮਤਲਬ ਇਹਦੇ ਉੱਤੇ ਇੰਕ ਸਿਆਹੀ ਜਿਹੜੀ ਹੈਗੀ ਆ ਉਹ ਨਹੀਂ ਫੈਲਦੀ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੇ ਨਹੀਂ, ਇਹ ਵੀ ਕਾਟਨ ਮਿਕਸਡ ਹੈਗਾ, ਕਾਟਨ ਮਿਕਸਡ ਹੈ।
ਬਟ ਐਕਚੁਅਲ ਦੇ ਵਿੱਚ ਇਹ ਫਿਰ ਪੇਪਰ।
ਜੀ ਜੀ ਜੀ
ਅੱਛਾ, ਇੱਕ ਹੁਣ ਅੱਜ ਕੱਲ੍ਹ ਦਾ ਜੋ ਦੌਰ ਜਿਵੇਂ ਲਿਖਾਈ ਦੀ ਕਹਿੰਦੇ ਹੈਗੇ ਕਿ ਲਿਖਾਈ ਬਣਤਰ ਅਸੀਂ ਬੜਾ ਅੱਛਾ ਬਣਾ ਲੈਂਦੇ ਹਾਂ, ਪਰ ਐਕਚੁਅਲ ਦੇ ਵਿੱਚ ਜਿਵੇਂ ਤੁਸੀਂ ਲਿਖ ਰਹੇ ਹੋ, ਇੱਦਾਂ ਦੀ ਬਣਤਰ ਬਣਾਉਣ ਲਈ ਕਿੰਨੀ ਕੁ ਪ੍ਰੈਕਟਿਸ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ?
ਜੀ। ਸਰ, ਇਹਦੇ ਵਾਸਤੇ ਪ੍ਰੈਕਟਿਸ ਤੇ, ਕਿਉਂਕਿ ਪ੍ਰੈਕਟਿਸ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈਗਾ ਔਰ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਔਰ ਮੇਬੀ ਹੋ ਸਕਦਾ ਵੀ ਅਗਰ ਅਸੀਂ ਤੁਹਾਨੂੰ ਸਹੀ ਟੀਚਰ ਮਿਲ ਜਾਂਦਾ, ਸਹੀ ਗਾਈਡ ਮਿਲ ਜਾਂਦਾ ਔਰ ਸਹੀ ਤਰੀਕੇ ਨਾਲ ਤੁਸੀਂ ਉਹਦੀਆਂ ਗੱਲਾਂ 'ਤੇ ਅਮਲ ਕਰਦੇ ਆ, ਤੇ ਇਹ ਹਾਰਡਲੀ ਤਕਰੀਬਨ ਮੇਰੇ ਖਿਆਲ ਆ ਵੀ 1 ਮਹੀਨੇ ਤੋਂ 2 ਮਹੀਨੇ ਦੇ ਵਿੱਚ ਤੁਹਾਡੀ ਪ੍ਰੈਕਟਿਸ 'ਤੇ ਡਿਪੈਂਡ ਕਰਦਾ, ਤੁਸੀਂ ਲਿਖਾਈ ਇਸ ਤਰ੍ਹਾਂ ਦੀ ਕਰ ਸਕਦੇ ਹੋ।
ਅੱਛਾ, ਆਪਾਂ ਤੁਹਾਡੇ, ਕਿਉਂਕਿ ਤੁਸੀਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਚੀਜ਼ਾਂ ਲਿਖੀਆਂ ਹੋਈਆਂ ਨੇ, ਰੱਬਾ ਲਿਖਿਆ ਹੋਇਆ ਹੈ, ਉਸ ਦੇ ਉੱਤੇ ਲਾਈਨਸ ਨੇ, ਤੈਨੂੰ ਥੋੜ੍ਹੇ ਕਿਹੜੀ ਥੋੜ੍ਹੇ ਵੀ ਨਹੀਂ ਰੱਜਦੇ ਬੰਦੇ, ਇਹ ਕੀ ਲਾਈਨ ਕੀ ਹੈ ਐਕਚੁਅਲ ਦੇ ਵਿੱਚ, ਇਹਦਾ ਮਤਲਬ ਥੋੜ੍ਹਾ ਦੱਸ ਦਿਓ।
ਸਰ, ਇਹ ਪਾਕਿਸਤਾਨੀ ਸ਼ਾਇਰ ਨੇ ਤਜਮੁਲ ਕਲੀਮ, ਉਹਨਾਂ ਦੀ ਇਹ ਲਾਈਨਸ ਨੇ: ਰੱਬਾ ਤੈਨੂੰ ਥੋੜ੍ਹ ਕਿਹੜੀ, ਤੇਥੋਂ ਵੀ ਨਹੀਂ ਰੱਜਦੇ ਬੰਦੇ, ਕਸਮੇ ਮੰਜ਼ਲ ਮਿਲ ਜਾਣੀ ਸੀ ਇੱਕ ਪਾਸੇ ਜੇ ਭੱਜਦੇ ਬੰਦੇ। ਕੋਈ ਅੱਜ ਦੇ ਦੌਰ ਦੀ ਗੱਲ ਹੈ, ਕਿਉਂਕਿ ਸਾਡੇ ਕੋਲ ਕਿਸੇ ਤੇ ਵਿਸ਼ਵਾਸ ਜਾਂ ਅਸੀਂ ਸਬਰ ਨਾਲ ਕੋਈ ਕੰਮ ਨਹੀਂ ਕਰਦੇ। ਸਾਨੂੰ ਹੁੰਦਾ ਕਿ ਬਹੁਤ ਥੋੜ੍ਹੇ ਸਮੇਂ 'ਚ ਅਸੀਂ ਰਿਜ਼ਲਟ, ਸੋ ਅਸੀਂ ਟਿਕ ਕੇ ਕੰਮ ਨਹੀਂ ਕਰਦੇ, ਕਦੀ ਇੱਧਰ ਦੌੜ ਪਏ ਨੇ, ਕਦੀ ਇੱਧਰ ਦੌੜ ਪਏ ਨੇ, ਤੇ ਅਖੀਰ ਸਾਨੂੰ ਸਾਡੇ ਪੱਲੇ ਸਾਨੂੰ ਕੁਛ ਨਹੀਂ ਮਿਲਦਾ। ਸੋ ਇਹ ਉਸ ਮੈਸੇਜ ਨੂੰ ਮੈਂ ਜੀ।
ਜ਼ਿਆਦਾ ਤੁਸੀਂ ਮਤਲਬ, ਅੱਛਾ, ਆਲਮੋਸਟ ਇੱਦਾਂ ਦੀਆਂ ਹੀ, ਜਿਵੇਂ ਮਤਲਬ ਇਹ ਸ਼ਾਇਰੀ ਟਾਈਪ ਹੋ ਗਿਆ ਜਾਂ ਕੁਝ ਲਾਈਨਸ ਟਾਈਪ, ਇੱਦਾਂ ਹੀ ਤੁਸੀਂ ਮਤਲਬ ਜ਼ਿਆਦਾ ਲਿਖਿਆ ਹੈ, ਇਸ ਤੋਂ ਇਲਾਵਾ ਵੀ ਕਈ ਚੀਜ਼ਾਂ ਨੇ?
ਨਹੀਂ, ਇਹ ਗੁਰਬਾਣੀ ਦੇ, ਹਾਂਜੀ, ਇਹ ਗੁਰਬਾਣੀ ਦੇ ਵਿੱਚ ਹੈ ਜੀ।
ਤੁਸੀਂ ਥੋੜ੍ਹਾ ਜਿਹਾ ਦੱਸ ਦਿਓ।
ਜਿਸ ਤਰ੍ਹਾਂ ਦਾ ਮੂਲ ਮੰਤਰ ਹੈ, ਓਮ ਹੈ, ਖਾਸ ਕਰਕੇ 35 ਦੇ ਮਤਲਬ ਤਿੰਨ ਅੱਖਰ, ਇਹਨਾਂ ਨੂੰ ਮੈਂ ਮਤਲਬ ਕੋਸ਼ਿਸ਼ ਹੁੰਦਾ ਕਿ ਕੁਝ ਵੱਖਰੇ ਤਰੀਕੇ ਨਾਲ ਕਰ ਸਕਾਂ। ਫਿਰ ਗੋਲਡ ਦੇ ਵਿੱਚ ਕੰਮ ਕੀਤਾ ਹੈ, ਇਹ ਮੂਲ ਮੰਤਰ ਗੋਲਡ ਦੇ ਵਿੱਚ ਹੈ, ਇਹ ਗੋਲਡ ਦੇ ਵਿੱਚ ਹੈ। ਸੋ ਅਲੱਗ-ਅਲੱਗ ਟੈਕਨੀਕਸ, ਅਲੱਗ-ਅਲੱਗ ਆਪਾਂ ਦੁਨੀਆ ਭਰ ਦੇ ਵਿੱਚ ਜਿਹੜੀਆਂ ਹੋਰ ਭਾਸ਼ਾਵਾਂ ਦੇ ਵਿੱਚ ਯੂਜ਼ ਕਰਦੇ ਨੇ, ਤੇ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬੀ ਦੇ ਵਿੱਚ ਵੀ ਉਹ ਕੀਤੀਆਂ ਜਾਣ ਤਾਂ ਕਿ ਪੰਜਾਬੀ ਵੀ ਉਹਨਾਂ ਦੇ ਬਰਾਬਰ ਆ ਸਕੇ।
ਅੱਛਾ, ਇੱਕ ਮੈਨੂੰ ਇਹ ਚਲੋ ਥੋੜ੍ਹਾ ਜਿਹਾ ਤਾਂ ਦੱਸੋ, ਇਸ ਨੂੰ ਕਿੰਨਾ ਸਮਾਂ ਲੱਗਾ ਤੁਹਾਨੂੰ ਬਣਾਉਣ ਦੇ ਵਿੱਚ? ਤੇ ਉੱਪਰ ਜਿਹੜਾ ਤੁਸੀਂ ਸਤਨਾਮ ਕਰਤਾ ਪੁਰਖ ਲਿਖਿਆ ਹੋਇਆ, ਨਿਰਭੈ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਇਹ ਲਿਖਿਆ, ਇਹਨਾਂ ਨੂੰ ਕਿੰਨਾ ਸਮਾਂ ਲੱਗਦਾ ਹੈ ਇੱਕ ਨੂੰ ਬਣਾਉਣ ਦੇ ਵਿੱਚ?
ਸਰ, ਐਕਚੁਅਲ ਦੇ ਵਿੱਚ ਜਿਹੜਾ ਇਹਦਾ ਗੋਲਡ ਦਾ ਕੰਮ ਹੈ, ਇਹ ਕਾਫੀ ਲੰਬਾ ਪ੍ਰੋਸੈਸ ਹੈਗਾ। ਇਹਦੇ ਵਾਸਤੇ ਤਕਰੀਬਨ 4 ਤੋਂ 5 ਦਿਨ ਲੱਗਦੇ ਨੇ, ਠੀਕ ਹੈ ਜੀ। ਔਰ ਇਹਨੂੰ 10 ਦਿਨ ਲੱਗੇ ਨੇ ਇਹਨੂੰ ਬਣਾਉਣ ਵਾਸਤੇ, ਕਿਉਂਕਿ ਬੜੇ ਸਬਰ ਦਾ ਕੰਮ ਆ ਔਰ ਲੇਅਰ ਬਾਈ ਲੇਅਰ ਕੰਮ ਕਰਨਾ ਪੈਂਦਾ, ਸੋ ਇਹ ਟਾਈਮ ਕੰਜ਼ਿਊਮਿੰਗ ਹੈ ਜੀ।
ਮਤਲਬ ਕਾਫੀ ਲੰਬਾ ਸਮਾਂ ਵੈਸੇ ਲੱਗ ਜਾਂਦਾ ਹੈ। ਜੇ ਵੈਸੇ ਤੁਸੀਂ ਕੋਈ ਤਸਵੀਰ ਬਣਾਓ ਤਾਂ, ਜਾਂ ਫਿਰ ਤੁਸੀਂ ਜਿਵੇਂ ਇਹ ਲਿਖਿਆ ਹੋਇਆ ਹੈ, ਤੁਸੀਂ ਮੇਬੀ ਫੌਂਟ ਦੇ ਨਾਲ ਲਿਖਿਆ ਹੋਇਆ ਜੇ ਵੀ, ਇਹਨੂੰ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਮੂਲ ਮੰਤਰ ਤਕਰੀਬਨ ਇਹ ਵੀ ਸਰ 6 ਘੰਟੇ ਦਾ ਕੰਮ ਹੈ ਇਹਦੇ ਤੇ, 6 ਘੰਟੇ ਦਾ।
ਜੇਕਰ ਤੁਸੀਂ ਪ੍ਰੋਪਰ ਟਾਈਮ ਦੇ ਵਿੱਚ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਬਾਬਾ, ਬੜੀ ਅੱਛੀ ਤੁਸੀਂ ਮਤਲਬ ਲਾਈਨਾਂ ਲਿਖੀਆਂ ਹੋਈਆਂ ਨੇ ਤੇ ਮਾਂ ਬੋਲੀ ਨੂੰ ਬੜਾ ਅੱਛੇ ਤਰੀਕੇ ਨਾਲ ਤੁਸੀਂ ਜਿਹੜਾ ਹੈਗਾ ਪ੍ਰਫੁੱਲਿਤ ਕਰ ਰਹੇ ਹੋ। ਖਾਸ ਕਰ ਇਹ ਤਸਵੀਰ ਤੁਸੀਂ ਦੇਖੋ, ਬਹੁਤ ਅੱਛੀ ਤਸਵੀਰਾਂ ਨੇ। ਅੱਛਾ, ਇੱਕ ਇਹ ਅਲੱਗ ਤਰੀਕੇ ਦਾ ਇਹ ਵੀ ਮੇਰੇ ਖਿਆਲ ਨਾਲ ਇਹ ਲਿਖਿਆ ਹੋਇਆ ਹੈ ਤੁਸੀਂ, ਇਹ ਅਲੱਗ ਫੌਂਟ ਹੈ ਇਹ ਵਾਲਾ ਜਾਂ ਫਿਰ ਸਿੰਪਲ ਫੌਂਟ ਦੇ ਵਿੱਚ ਤੁਸੀਂ?
ਨਹੀਂ, ਮਤਲਬ ਕੋਸ਼ਿਸ਼ ਹੁੰਦੀ ਹੈ ਕੁਝ ਵੱਖਰਾ ਕੀਤਾ ਜਾਵੇ। ਮਤਲਬ ਕਈ ਵਾਰੀ ਕੋਈ ਕੰਮ ਹੁੰਦਾ ਹੈਗਾ, ਉਹਨੂੰ ਆਪਾਂ ਇੱਕੋ ਕੰਮ ਕਰੀ ਜਾਂਦੇ ਹਾਂ ਤੇ ਉਹ ਜਿਹੜੇ ਲੋਕ ਨੇ ਉਹ ਕਹਿੰਦੇ ਕਿ ਹਰ ਵਾਰ ਇੱਕੋ ਕੰਮ ਹੈਗਾ। ਸੋ ਕੋਸ਼ਿਸ਼ ਹੁੰਦੀ ਆ ਕੁਝ ਵੱਖਰਾ ਕੀਤਾ ਜਾਵੇ। ਇਹ ਬਲੈਕ ਪੇਪਰ ਦੇ ਉੱਪਰ ਗੋਲਡ ਔਰ ਵਾਈਟ ਦੇ ਨਾਲ ਕੰਮ ਕੀਤਾ ਹੈ। ਉਹਦੇ ਵਿੱਚ ਗੋਲਡ, 24 ਕੈਰੇਟ ਗੋਲਡ ਦੇ ਨਾਲ ਕੰਮ ਕੀਤਾ ਹੈ, ਇੱਕ ਓਂਕਾਰ ਬਣਾਇਆ ਹੈ। ਇਹਦੇ ਵਿੱਚ ਵੀ 24 ਕੈਰੇਟ ਦੇ ਵਿੱਚ ਕੰਮ ਕੀਤਾ ਹੈ। ਸੋ ਕੋਸ਼ਿਸ਼ ਆ ਵੱਖਰਾ ਵੱਖਰਾ ਕੁਛ। ਇਹਦੇ ਵਿੱਚ ਕਲਰਸ ਨੂੰ ਚੇਂਜ ਕੀਤਾ ਹੈ। ਇਹਦੇ ਵਿੱਚ ਇੱਕ ਸਟਾਰਟਿੰਗ 'ਚ ਅੱਖਰ ਇੱਕ ਫੱਫਾ ਵੱਡਾ ਕੀਤਾ ਹੈਗਾ ਜੀ।
ਐਫ ਫੱਫਾ ਵੱਡਾ ਹੈਗਾ ਹੈ। ਹਾਂ।
ਜੀ।
ਅੱਛਾ, ਲੋਕ ਕਿੰਨਾ ਕੁ ਪਸੰਦ ਕਰਦੇ ਨੇ ਜਦੋਂ ਤੁਸੀਂ ਮਤਲਬ ਹੁਣ ਤਾਂ ਚਲੋ ਅੱਜ ਤੁਸੀਂ ਆਏ ਹੋ ਤੇ ਪ੍ਰਦਰਸ਼ਨਕਾਰੀ ਦੇ ਵਿੱਚ ਲਗਾਉਣ ਆਏ ਹੋ, ਲੋਕ ਜਦੋਂ ਆਉਂਦੇ ਨੇ, ਜਦੋਂ ਦੇਖਦੇ ਨੇ, ਰਿਐਕਸ਼ਨ ਕੀ ਹੁੰਦਾ ਫਸਟ?
ਰਿਐਕਸ਼ਨ, ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ, ਮੈਨੂੰ ਲੱਗਦਾ ਸੀਗਾ ਕਿ ਕੋਈ ਮੈਂ ਐਡਾ ਤੀਰ ਨਹੀਂ ਮਾਰ ਰਿਹਾ, ਮਤਲਬ ਠੀਕ ਆ, ਬਟ ਹੁਣ ਇਹ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਜਦੋਂ ਕੋਈ ਕੰਮ ਦੇਖਦਾ ਤੇ ਮੈਂ ਨਹੀਂ, ਮਤਲਬ ਮੈਂ ਦੇਖ ਰਿਹਾ ਹੁੰਦਾ ਕਿ ਉਹਦਾ ਜਿਹੜਾ ਸਟੈਪ ਪੱਟਿਆ ਹੁੰਦਾ ਪੱਟਿਆ ਰਹਿ ਜਾਂਦਾ, ਉਹ ਡਾਇਰੈਕਟਲੀ ਪਹਿਲਾਂ ਮੇਰੇ ਕੋਲ ਆਉਂਦਾ, ਕੰਮ ਦੇਖਦਾ, ਠੀਕ ਹੈ ਜੀ, ਔਰ ਪ੍ਰਸ਼ੰਸਾ ਕਰਦਾ, ਉਸ ਚੀਜ਼ ਨੂੰ ਫੀਲ ਕਰਦਾ, ਤੇ ਇਹ ਪ੍ਰਾਪਤੀ ਹੈਗੀ ਹੈ ਜੀ।
ਅੱਛਾ, ਕਿੰਨਾ ਕੁ ਵੈਸੇ ਚਲੋ ਪ੍ਰਾਈਜ਼ ਕਹਿੰਦੇ ਨੇ ਕਿਸੇ ਆਰਟਿਸਟ ਦੇ ਉਸ ਦਾ ਪ੍ਰਾਈਜ਼ ਨਹੀਂ ਪੁੱਛਣਾ ਚਾਹੀਦਾ ਹੈਗਾ, ਫਿਰ ਵੀ ਮੈਂ ਕਿਉਂਕਿ ਤੁਸੀਂ ਇਹ ਲਿਖਿਆ ਹੋਇਆ ਹੈ, ਕਾਫੀ ਕੁਝ ਬਣਾਇਆ ਹੈ, ਤੇ ਇਸ ਦਾ ਕੀ ਪ੍ਰਾਈਜ਼, ਛੋਟੇ ਤੋਂ ਲੈ ਕੇ ਵੱਡੇ ਤੱਕ ਦਾ ਕੀ ਪ੍ਰਾਈਜ਼?
ਸਰ, ਇਹ ਡਿਪੈਂਡ ਕਰਦਾ ਹੈਗਾ ਉਹਦੇ ਤੇ ਕਿੰਨਾ ਟਾਈਮ ਲੱਗਾ, ਕੀ ਮੈਟਰ ਹੈ, ਹਾਂਜੀ, ਉਹ ਉਸ ਚੀਜ਼ ਦੇ ਉੱਤੇ, ਔਰ ਕਿਹੜਾ ਮਟੀਰੀਅਲ ਯੂਜ਼ ਕੀਤਾ। ਅਗਰ ਸੋਨਾ ਹੋਏਗਾ ਤੇ ਉਹਦਾ ਡਿਫਰੈਂਟ ਰੇਟ ਹੋਏਗਾ, ਨਾਰਮਲ ਇੰਕ ਦੇ ਨਾਲ ਕੰਮ ਹੋਏਗਾ ਤਾਂ ਉਹਦਾ ਡਿਫਰੈਂਟ ਰੇਟ ਹੋਏਗਾ ਜੀ।
ਲੋਕ ਤੁਹਾਡੇ ਤੱਕ ਕਿਵੇਂ ਪਹੁੰਚ ਕਰ ਸਕਦੇ ਨੇ?
ਮੇਰਾ ਫੋਨ ਨੰਬਰ ਹੈ ਜੀ 8146749200। ਇਸ 'ਤੇ ਕੰਟੈਕਟ ਕਰ ਸਕਦੇ ਨੇ ਔਰ
ਸੋਸ਼ਲ ਮੀਡੀਆ ਕੋਈ ਹੈਂਡਲ?
ਹਾਂਜੀ, ਸਾਰਾ ਕੁਝ ਹੈ ਜੀ, ਤੁਸੀਂ ਕਾਰਡ ਮੇਰਾ ਲੈ ਸਕਦੇ ਹੋ ਜੀ ਸਰ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਤਸਵੀਰ ਮੈਂ ਜ਼ਰੂਰ ਦਿਖਾਉਣਾ ਚਾਹੂੰਗਾ। ਬੜੀ ਅੱਛੀਆਂ ਜਿਹੜੀ ਹੈਗੀ ਉਹ ਲਿਖਾਰੀ ਹੈਗੀ ਇਹਨਾਂ ਦੀ, ਕਵਲਪ੍ਰੀਤ ਸਿੰਘ ਹੋਰਾਂ ਦੀ। ਅੱਖਰਕਾਰ ਨੇ, ਬਹੁਤ ਪਿਆਰੇ ਅੱਖਰਕਾਰ ਨੇ, ਜਿਨ੍ਹਾਂ ਦੀਆਂ ਅੱਛੀਆਂ ਲਿਖਾਈਆਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਨੇ ਇਹ ਤਸਵੀਰ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ, ਅੱਛੀ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਨੇ ਤੇ ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.